ਕੀ ਪੰਜਾਬ ਦੇ ਵਿੱਚ ਪੀਲਾਂ ਹੋ ਸਕਦੀਆਂ ਨੇ? ਪੀਲਾਂ ਕੀ ਹਨ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਆਮ ਤੌਰ ਤੇ ਜਿਹੜੀ ਮੈਂ ਵੀਡੀਓ ਪਾਉਣਾ, ਉਹ ਸਿਰਫ ਆਪਣੇ ਬਾਗ ਦੇ ਵਿੱਚ ਹੀ ਪਾਉਣਾ, ਪਰ ਅੱਜ ਮੈਂ ਇੱਕ ਥਾਂ ਆਇਆ ਹੋਇਆ ਜਿੱਥੇ ਜੰਗਲ ਲੱਗਿਆ ਹੋਇਆ, ਉਹ ਸਬੱਬ ਬਣ ਗਿਆ ਇੱਥੇ ਆਉਣ ਦਾ। ਤੇ ਇੱਥੇ ਬਣ ਦੇ ਰੁੱਖ ਨੂੰ ਪੀਲਾਂ ਲੱਗੀਆਂ ਹੋਈਆਂ ਨੇ ਜੀ। ਪੀਲਾਂ ਦੋ ਕਿਸਮ ਦੀਆਂ ਹੁੰਦੀਆਂ ਨੇ, ਇੱਕ ਬਣ ਨੂੰ ਲੱਗਦੀਆਂ ਨੇ, ਇੱਕ ਪੀਲੂ ਨੂੰ ਲੱਗਦੀਆਂ ਨੇ। ਇਹ ਦੋਨੋਂ ਇੱਕੋ ਜਿਹੇ ਰੁੱਖ ਨੇ, ਬਣ ਤੇ ਪੀਲੂ। ਬਣ ਨੂੰ ਤੁਸੀਂ ਇੱਥੇ ਖੜਾ ਦੇਖ ਸਕਦੇ ਹੋ। ਜਿਹੜਾ ਪੀਲੂ ਹੁੰਦਾ ਜੀ, ਪੀਲੂ ਦੇ ਪੱਤੇ ਥੋੜੇ ਜਿਹੇ ਬਣ ਨਾਲੋਂ ਚੌੜੇ ਹੁੰਦੇ ਆ। ਇਸ ਵਾਰ ਇਹਦੀ ਸਾਂਭ ਸੰਭਾਲ ਆਪਾਂ ਕੀਤੀ ਸੀ। ਸਾਂਭ ਸੰਭਾਲ ਦੇ ਬਾਅਦ ਇਹ ਹੁਣ ਇਹਨੂੰ ਫੰਗਸ ਤਾਂ ਜ਼ਰੂਰ ਪਈ ਹੋਈ ਆ, ਪਰ ਇਸ ਵਾਰ ਸਾਂਭ ਸੰਭਾਲ ਤੋਂ ਬਾਅਦ ਫੁੱਲ ਬਹੁਤ ਜ਼ਿਆਦਾ ਲੱਗਿਆ ਹੋਇਆ। ਇਸ ਵਾਰ ਪੀਲਾਂ ਇਹਨੂੰ ਲੱਗਣੀਆਂ ਚਾਹੀਦੀਆਂ ਨੇ। ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨੂੰ ਡਰਾਈ ਰੱਖੀਏ, ਕਿਉਂਕਿ ਇਹ ਡਰਾਈ ਜ਼ੋਨ ਦਾ ਪੌਦਾ ਜੀ। ਇਹਨੂੰ ਕਦੇ ਵੀ ਐਦਾਂ ਨਹੀਂ ਸੀ ਹੋਇਆ ਬਈ ਮੀਂਹ ਵੇਲੇ ਪੀਲਾਂ ਕਦੇ ਵੀ ਨਹੀਂ ਸੀ ਲੱਗਦੀਆਂ। ਜਦੋਂ ਸੋਕਾ ਪੈਂਦਾ ਸੀ, ਉਦੋਂ ਪੀਲਾਂ ਤੇ ਜਿਹੜਾ ਆਪਣਾ ਬਣ ਦੇ ਇਹਦੀ ਜੰਡ ਦੀ ਫਲੀ ਹੁੰਦੀ ਆ, ਉਹ ਜ਼ਿਆਦਾ ਆਉਂਦੀ ਹੁੰਦੀ ਆ, ਜਿਹਨੂੰ ਖੇਜੜੀ ਵੀ ਕਹਿ ਦਿੰਦੇ ਆ ਜੀ ਰਾਜਸਥਾਨ ਤੇ, ਜਿਹਨੂੰ ਆਪਾਂ ਬਣ ਦੀਆਂ ਜੰਡ ਦੀਆਂ ਫਲੀਆਂ ਕਹਿੰਦੇ ਸੀ, ਸਾਂਗਰੀ ਕਹਿੰਦੇ ਆ ਜੀ, ਉਹਦੀ ਸਬਜ਼ੀ ਵੀ ਬਣਦੀ ਸੀ। ਇਹ ਹੁਣ ਤੁਸੀਂ ਕਰਾਮਾਤ ਕੁਦਰਤ ਦੀ ਦੇਖ ਸਕਦੇ ਹੋ, ਕਿੰਨਾ ਜ਼ਿਆਦਾ ਫਲ ਇਹਨੂੰ ਪੀਲੂ ਨੂੰ ਆਇਆ ਹੋਇਆ। ਅੱਗੇ ਕਹਿੰਦੇ ਹੁੰਦੇ ਸੀ, ਇਹ ਸਿਸਟਮ ਹੋ ਗਿਆ ਸੀ ਵੀ ਜਦੋਂ ਕਦੇ ਦੰਦ ਦਾ ਥੌਲਾ ਕਰਾਉਣਾ ਤਾਂ ਥੌਲੇ ਵਾਲੇ ਕਹਿ ਦਿੰਦੇ ਸੀ ਵੀ ਇੱਕ ਫਲ ਛੱਡਣਾ ਪਊ, ਤਾਂ ਲੋਕ ਕੀ ਕਹਿੰਦੇ ਸੀ ਵੀ ਹੁਣ ਪੀਲਾਂ ਲੱਗਦੀਆਂ ਨਹੀਂ, ਪੀਲਾਂ ਛੱਡ ਦਿੰਦੇ ਆ ਜੀ ਅਸੀਂ। ਅੱਜ ਤੁਸੀਂ ਦੇਖ ਸਕਦੇ ਹੋ ਬਣ ਦੇ ਰੁੱਖ ਤੇ ਪੀਲਾਂ ਲੱਗ ਚੁੱਕੀਆਂ ਨੇ ਜੀ। ਹੁਣ ਆਪਾਂ ਇਹਨਾਂ ਤੇ ਬਹੁਤ ਇਸ ਵਾਰ ਆਪਾਂ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਜਿਹੜੀ ਫੰਗਸ ਆ, ਉਹਨੂੰ ਵੀ ਖਤਮ ਕਰਨ ਲਈ ਕੋਈ ਨਾ ਕੋਈ ਜਿਹੜੀ ਆਪਣੀ ਆਰਗੈਨਿਕ ਕੁਦਰਤੀ ਤੌਰ ਤੇ ਫੰਗੀਸਾਈਡ ਆ, ਉਹ ਯੂਜ਼ ਕਰਾਂਗੇ। ਇਹਦੇ ਤੇ ਵਰਤੋਂ ਕਰਕੇ ਇਹਨਾਂ ਨੂੰ ਵਧੀਆ ਪੀਲਾਂ ਲੈਣ ਦਾ ਤੇ ਬਣ ਦੇ ਸੀਡ ਨੂੰ ਇਕੱਠਾ ਕਰਨ ਦਾ ਇਸ ਵਾਰ ਆਪਾਂ ਯਤਨ ਕਰਾਂਗੇ ਇੱਥੋਂ ਜਿੰਨਾ ਵੀ ਹੋ ਸਕਿਆ ਤੇ ਬਣ ਅੱਗੇ ਵਧਾਈਏ। ਜਿੰਨਾ ਡਰਾਈ ਜ਼ੋਨ ਆ ਜੀ, ਉਹਦੇ 'ਚ ਬਣ ਪੂਰਾ ਕਾਮਯਾਬ ਆ। ਇਸ ਲਈ ਹੁਣ ਆਪਾਂ ਵੱਧੋ ਵੱਧ ਇੱਥੇ ਇਹਨਾਂ ਦੀ ਦੇਖਭਾਲ ਕਰਾਂਗੇ ਤੇ ਦੇਖਭਾਲ ਕਰਕੇ ਇਹਨਾਂ ਨੂੰ ਆਪਾਂ ਅੱਗੇ ਵਧਾਵਾਂਗੇ ਜੀ। ਧੰਨਵਾਦ ਜੀ।